ਮੈਨੂੰ ਵੀ ਕਿਤੋਂ ਇੱਕ ਧਰੋਹਰ ਮਿਲ ਗਈ, ਜਿਹਨੂੰ ਅਸੀਂ ਅੱਜ ਕਾਂਗਰਸ ਦਫ਼ਤਰ ਦੇ ਵਿੱਚ ਇਸ ਨੂੰ ਲਾ ਰਹੇ ਹਾਂ ਤੇ ਇੱਥੋਂ ਕਰਾਂਗੇ। ਇਹਨੂੰ ਇੱਧਰਲੇ ਪਾਸੇ ਆਪਣੇ ਸੁਨੀਤ ਆਪਣਾ ਪਹਿਲਾਂ ਕਿਸੇ ਨੇ ਨਹੀਂ ਦੇਖੀ ਹੋਣੀ, ਜਿੱਥੇ ਭੀਮ ਰਾਓ ਅੰਬੇਡਕਰ ਜੀ ਸੰਵਿਧਾਨ, ਉਸ ਸਮੇਂ ਦੇ ਰਾਸ਼ਟਰਪਤੀ, ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ, ਐਜੂਕੇਸ਼ਨ ਮਿਨਿਸਟਰ ਤੇ ਜ਼ਾਕਿਰ ਹੁਸੈਨ ਜੀ। ਪਾਰਟੀ ਰਾਮ ਜੀ ਦਾ ਜਿਹੜਾ ਮੰਦਿਰ ਬਣ ਰਿਹਾ, ਉਸ ਰਾਮ ਜੀ ਦੇ ਮੰਦਿਰ ਤੇ ਬਿਲਕੁਲ ਖੁੱਲ੍ਹ ਕੇ ਦੇਸ਼ ਵਾਸੀਆਂ ਨਾਲ ਪ੍ਰਭੂ ਦੇ ਚਰਨਾਂ 'ਚ ਨਤਮਸਤਕ ਹੋਣ ਲਈ ਸਦਾ ਅੱਗੇ ਸੀ ਤੇ ਅੱਗੇ ਹੈ। ਕੋਈ ਵੀ ਪਾਰਟੀ ਨਿੱਜੀ ਤੌਰ ਤੇ ਪ੍ਰਭੂ ਨੂੰ ਕਿਸੇ ਵੀ ਤਰੀਕੇ ਨਾਲ ਆਪਸ 'ਚ ਕਬਜ਼ਾ ਨਹੀਂ ਕਰ ਸਕਦੇ। ਕੋਈ ਵੀ ਗੱਡੀਆਂ ਉਹ ਚਲਾਉਣਗੇ, ਉਹਨਾਂ ਗੱਡੀਆਂ 'ਚ ਅਸੀਂ ਵੀ ਜਾਵਾਂਗੇ, ਸਾਰੇ ਦੇਸ਼ ਦੇ ਵਾਸੀ ਜਾਣਗੇ, ਵਰਕਰ ਜਾਣਗੇ ਸਾਰੀਆਂ, ਕਿਉਂਕਿ ਜਿਹੜੇ ਭਗਵਾਨ ਹੁੰਦੇ ਆ ਉਹ ਕਿਸੇ ਵਿਅਕਤੀ ਵਿਸ਼ੇਸ਼ ਦੇ, ਕਿਸੇ ਕੁਨਬੇ ਦੇ, ਕਿਸੇ ਜਾਤੀ ਦੇ ਤੇ ਕਿਸੇ ਜਮਾਤ ਦੇ ਨਹੀਂ ਹੁੰਦੇ, ਕਿਸੇ ਰਾਜਨੀਤਿਕ ਪਾਰਟੀ ਦੇ ਨਹੀਂ ਹੁੰਦੇ। ਅਸੀਂ ਸਾਰੇ ਰਲ ਮਿਲ ਕੇ ਰਾਮ ਲੱਲਾ ਦਾ ਮੰਦਿਰ ਜੋ ਅਯੋਧਿਆ 'ਚ ਜਨਵਰੀ ਮਹੀਨੇ ਦੇ ਵਿੱਚ ਉਹਨਾਂ ਦਾ ਉੱਥੇ ਵਿਰਾਜਮਾਨ ਕਰਨਾ ਹੈ, ਉੱਥੇ ਅਸੀਂ ਕਾਂਗਰਸ ਪਾਰਟੀ ਵੱਧ ਚੜ੍ਹ ਕੇ ਜਾਵਾਂਗੇ। ਅਗਰ ਕਿਸੇ ਸਾਥੀ ਨੂੰ ਜਾਣ ਵਾਸਤੇ ਟ੍ਰੇਨ 'ਚ ਸਥਾਨ ਨਹੀਂ ਮਿਲਦਾ ਤਾਂ ਅਸੀਂ ਬੱਸਾਂ ਵੀ ਲੈ ਕੇ ਜਾਵਾਂਗੇ, ਸਾਡੇ ਨਾਲ ਬੰਦੇ ਸੰਪਰਕ ਵੀ ਕਰ ਸਕਦੇ ਆ। ਇਸ ਦੇ ਨਾਲ ਮੈਂ ਦੱਸ ਦੇਣਾ ਚਾਹੁੰਦਾ ਕਿ ਜੇਕਰ ਤੁਸੀਂ ਮੇਰੇ ਕਿਰਦਾਰ ਨੂੰ ਹੀ ਵੇਖੋਗੇ ਤਾਂ ਮੈਂ ਆਪ ਜੀ ਨਾਲ ਵੀ ਤੇ ਹੋਰ ਵੀ ਕਿਸੇ ਨਾਲ ਵਰਤਦਾ ਤਾਂ ਮੈਂ ਹਮੇਸ਼ਾ ਜੈ ਸ਼੍ਰੀ ਰਾਮ ਤੇ ਰਾਮ ਰਾਮ ਕਹਿੰਦਾ। ਅਗਰ ਮੈਂ ਕਿਸੇ ਪ੍ਰਬੰਧਕ ਕਮੇਟੀ ਨੂੰ ਚਲਾਉਂਦਾ, ਲਾਰਡ ਰਾਮਾ ਸਕੂਲ ਨੂੰ ਚਲਾਉਂਦਾ, ਤਾਂ ਲਾਰਡ ਦਾ ਮਤਲਬ ਭਗਵਾਨ, ਰਾਮਾ ਦਾ ਮਤਲਬ ਰਾਮ ਜੀ, ਅਸੀਂ ਰਾਮ ਜੀ ਦੇ ਨਾਮ ਤੇ ਚਲਾਉਂਦੇ ਹਾਂ। ਇਸ ਕਰਦੇ ਹੋਏ ਕਾਂਗਰਸ ਪਾਰਟੀ ਜਿਹੜੇ ਰਾਜੀਵ ਗਾਂਧੀ ਜੀ ਸੀ, ਮੈਂ ਤੁਹਾਨੂੰ ਇੱਕ ਹੋਰ ਦੱਸ ਦੇਣਾ ਚਾਹੁੰਦਾ, 1985 ਦੇ ਵਿੱਚ ਰਾਜੀਵ ਗਾਂਧੀ ਜੀ ਨੇ ਉਸ ਸਮੇਂ ਰਾਮਾਨੰਦ ਸਾਗਰ ਜੀ ਨੂੰ ਕਿਹਾ ਸੀ ਕਿ ਤੁਸੀਂ ਟੀਵੀ ਦੇ ਵਿੱਚ ਜਿਹੜੇ ਸੀਰੀਅਲ ਹੈ, ਰਮਾਇਣ ਜੀ ਦਾ ਸੀਰੀਅਲ ਚਲਾਓ। ਉਦੋਂ ਬਾਅਦ ਚੋਂ ਸੀਰੀਅਲ ਚੱਲਿਆ ਸੀ। ਰਾਜੀਵ ਗਾਂਧੀ ਜੀ ਨੇ ਤੁਹਾਡੇ ਅਖਬਾਰ ਜੋ ਪ੍ਰਿੰਟ ਮੀਡੀਆ ਹੈ, ਮੇਰੇ ਕੋਲੇ ਅੱਜ ਅਵੇਲੇਬਲ ਹੈ, ਮੈਂ ਉਹਦਾ YouTube ਤੋਂ ਸਾਰਾ ਕੁਝ ਕੱਢ ਕੇ ਲਿਆਇਆ। ਪ੍ਰਿੰਟ ਮੀਡੀਆ 'ਚ ਉਦੋਂ ਅਖਬਾਰਾਂ ਨੇ ਖਬਰ ਲਾਈ ਸੀ ਕਿ ਰਾਜੀਵ ਗਾਂਧੀ ਜੀ ਨੇ ਸਭ ਤੋਂ ਪਹਿਲਾਂ ਸ਼ਿਲਾਨਿਆਸ ਰਾਮ ਮੰਦਿਰ ਦਾ ਉਦੋਂ ਰੱਖਿਆ ਸੀ। ਬਾਬਰ ਮਸਜਿਦ ਸੀ ਜਿਹੜੀ ਵੱਜਦੀ ਸੀ, ਉਹਦੇ ਤਾਲੇ ਵਗੈਰਾ ਖੋਲ੍ਹ ਕੇ ਇਹ ਸ਼ੁਰੂਆਤ ਕੀਤੀ ਸੀ। ਔਰ ਉਦੋਂ ਚੋਣਾਂ 'ਚ ਰਾਜੀਵ ਗਾਂਧੀ ਜੀ ਨੇ ਇਹ ਗੱਲ ਕਹੀ ਸੀ, ਉਦੋਂ ਦੇ ਸੀਐਮ ਨਾਲ ਗੱਲ ਕਰਕੇ, ਜਿਹੜੇ ਉੱਥੇ ਕੋਈ ਸੀਐਮ ਸੀਗੇ, ਵੀ ਅਗਰ ਸਰਕਾਰ ਬਣਦੀ ਹੈ ਤਾਂ ਇਹਤੇ ਪੈਰਵਾਈ ਕਰਦੇ ਰਹਾਂਗੇ ਔਰ ਰਾਮ ਜੀ ਦਾ ਇੱਥੇ ਸ਼ਿਲਾਨਿਆਸ ਜੋ ਕੀਤਾ ਹੈ ਤੇ ਮੰਦਿਰ ਬਹੁਤ ਛੇਤੀ ਬਣਾਵਾਂਗੇ। ਕਹਿਣ ਦਾ ਮਕਸਦ ਮੇਰਾ ਕੀ ਹੈ ਕਿ ਮੌਜੂਦਾ ਸ਼ਾਸਕ ਭਗਵਾਨ ਰਾਮ ਤੇ ਕਬਜ਼ਾ ਨਾ ਕਰਨ। ਇਹ ਸਾਰੇ ਸ੍ਰਿਸ਼ਟੀ ਦੇ ਪ੍ਰਭੂ ਨੇ। ਗੁਰੂ ਗ੍ਰੰਥ ਸਾਹਿਬ 'ਚ ਵੀ ਉਹਨਾਂ ਦਾ ਬਾਰ-ਬਾਰ ਜ਼ਿਕਰ ਆਉਂਦਾ ਹੈ। ਰਾਮ ਜੀ ਦੇ, ਰਾਮ ਲੱਲਾ ਜੀ ਦੇ ਜਿਹੜਾ ਉਹ ਸਥਾਨ ਹੈ, ਉੱਥੇ ਕਾਂਗਰਸ ਪਾਰਟੀ ਹਰ ਤਰ੍ਹਾਂ ਦਾ ਸਹਿਯੋਗ ਸਮਾਜਿਕ ਲੋਕਾਂ ਨਾਲ, ਆਪਦੇ ਸਾਥੀਆਂ ਨਾਲ ਜਾ ਕੇ ਪਹੁੰਚ ਕੇ ਦੇਵੇਗੀ।
ਬੀਜੇਪੀ ਵੱਲੋਂ ਰਾਮ ਮੰਦਿਰ ਦੇ ਨਾਮ ਤੇ ਹਮੇਸ਼ਾ VOTING ਲੈਣ ਦੀ ਕੋਸ਼ਿਸ਼ ਕੀਤੀ ਜਾਂਦੀ ਜਾਂ ਕ੍ਰੈਡਿਟ ਲੈਣ ਦੀ। ਉਹਨਾਂ ਕਹਿੰਦੇ ਵੀ ਅਸੀਂ ਰਾਮ ਮੰਦਿਰ ਦਾ ਜਿਹੜਾ ਮੁੱਦਾ ਸੀ, ਸਭ ਤੋਂ ਵੱਧ ਇਹ ਤੇ ਪਹਿਰਾ ਦਿੱਤਾ।
ਇਸ ਬਾਰੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਸਭ ਤੋਂ ਪਹਿਲਾਂ ਮੁੱਦਾ ਰਾਜੀਵ ਗਾਂਧੀ ਜੀ ਨੇ 85 'ਚ ਚੱਕਿਆ ਸੀ, ਉਦੋਂ ਗੱਲ ਚੱਲੀ ਸੀ। ਇਹ ਅਖਬਾਰਾਂ ਦੇ ਵਿੱਚ ਹੈ, ਮੇਰੇ ਕੋਲੇ ਇੱਥੇ ਅਵੇਲੇਬਲ ਵੀ ਹੈ, ਮੈਂ ਤੁਹਾਨੂੰ ਦਿਖਾ ਵੀ ਸਕਦਾ ਕਿ ਉਹਨਾਂ ਨੇ ਚੱਲਿਆ ਸੀ। ਰਾਮਾਨੰਦ ਸਾਗਰ ਜੀ ਤੋਂ ਰਮਾਇਣ ਚਲਾਈ ਸੀ। ਆ ਮੇਰੇ ਕੋਲੇ ਆ ਗਿਆ ਪ੍ਰਿੰਟ ਇਹਦਾ, ਆ ਵੇਖੋ, ਤੁਹਾਡੇ ਅਖਬਾਰਾਂ ਦੀਆਂ ਕਟਿੰਗਸ ਨੇ, ਉਦੋਂ ਦੇ ਜਿਹੜੇ ਅਖਬਾਰ ਛਪੇ ਨੇ ਉਹਨਾਂ ਦੀਆਂ, ਇਹਨਾਂ ਨੂੰ ਝੁਠਲਾਇਆ ਨਹੀਂ ਜਾ ਸਕਦਾ। ਉਦੋਂ ਬਾਅਦ 'ਚ ਆਹ ਜਿਹੜਾ ਸ਼ਿਲਾਨਿਆਸ ਹੈ, 1999 ਨਵੰਬਰ ਦੇ ਵਿੱਚ ਇਹ ਰੱਖਿਆ ਸੀ। ਜਦੋਂ 2020 'ਚ ਦੁਬਾਰਾ ਸ਼ਿਲਾਨਿਆਸ ਰੱਖਿਆ ਗਿਆ ਹੈ, ਉਦੋਂ ਉਹਨਾਂ ਨੇ ਕਿਹਾ ਵੀ ਇਹ ਫੇਕ ਹੈ, ਪਰ ਫਿਰ ਅਖਬਾਰਾਂ ਨੇ ਜਿਨ੍ਹਾਂ ਨੇ ਖਬਰ ਛਾਪੀ ਸੀ, ਫੋਟੋ ਲਾਈ ਸੀ, ਇਹ ਸਾਰੀ ਚੀਜ਼ ਮੂਹਰੇ ਸੀ। ਗੱਲ ਕੰਟਰੋਵਰਸੀ ਦੀ ਨਹੀਂ, ਰਾਮ ਜੀ ਦਾ ਦਰਬਾਰ ਸਜਣਾ ਹੈ, ਪ੍ਰਭੂ ਰਾਮ ਨੇ ਵਿਰਾਜਮਾਨ ਹੋਣਾ ਹੈ। ਅਸੀਂ ਇਹ ਗੱਲ ਕਹਿਣਾ ਚਾਹੁੰਦੇ ਵੀ ਕਾਂਗਰਸ ਪਾਰਟੀ ਵੀ ਵੱਧ ਚੜ੍ਹ ਕੇ ਇਸ ਸਮਾਗਮ ਦੇ ਵਿੱਚ ਧਾਰਮਿਕ ਪ੍ਰਵਿਰਤੀ ਨਾਲ, ਆਪਦੇ ਸਾਥੀਆਂ ਦੇ ਨਾਲ, ਆਪਦੀਆਂ ਜਮਾਤਾਂ ਦੇ ਨਾਲ, ਦੇਸ਼ ਦੇ ਲੋਕਾਂ ਨਾਲ, ਵੱਖੋ ਵੱਖੀ ਜਥੇਬੰਦੀਆਂ ਦੇ ਨਾਲ ਇਹ ਪ੍ਰਭੂ ਰਾਮ ਜੀ ਦੇ ਇਸ ਸਮਾਗਮ ਤੇ ਸਾਰੇ ਵੱਧ ਚੜ੍ਹ ਕੇ ਅਸੀਂ ਅੱਗੇ ਆਵਾਂਗੇ।
ਧਰਮ ਦੇ ਨਾਂ ਤੇ ਜਿਸ ਤਰ੍ਹਾਂ ਰਾਜਨੀਤੀ ਕੀਤੀ ਜਾ ਰਹੀ ਹੈ, ਹੁਣ ਤੁਸੀਂ ਸਪਸ਼ਟ ਗੱਲ ਕਰ ਦਿੱਤੀ ਹੈ ਬੀਜੇਪੀ ਦੀ, ਹੁਣ ਕਾਂਗਰਸ ਵੀ ਉਸ ਤੇ ਚੱਲ ਪਈ ਹੈ, ਇਦੋਂ ਗਾਹਾਂ ਕੋਈ ਤੀਸਰੀ ਪਾਰਟੀ ਆ ਜਾਏਗੀ, ਇਹ ਚੰਗੀ ਗੱਲ ਹੈਗੀ?
ਗੱਲ ਧਰਮ ਤੇ ਨਾ ਰਾਜਨੀਤੀ ਦੀ ਹੈ। ਅਸੀਂ ਤਾਂ ਪਹਿਲੇ ਦਿਨੋਂ ਹੀ ਇਹ ਗੱਲ ਕਹਿੰਦੇ ਹਾਂ, ਕਾਂਗਰਸ ਪਾਰਟੀ ਵੀ ਧਰਮ ਨੂੰ ਵਿੱਚ ਇਨਵੋਲਵ ਨਹੀਂ ਕਰਨਾ ਚਾਹੀਦਾ, ਪਰ ਕਈ ਵਾਰ ਮੌਕੇ ਦੇ ਹਾਲਾਤ ਬਣ ਜਾਂਦੇ ਆ। ਜੇਕਰ ਅਸੀਂ ਆਪ ਜੀ ਦੇ ਮਾਧਿਅਮ ਰਾਹੀਂ ਲੋਕਾਂ 'ਚ ਆਪਦੀ ਗੱਲ ਨੂੰ ਨਹੀਂ ਰੱਖਦੇ ਜਾਂ ਅਸੀਂ ਨਹੀਂ ਦੱਸਦੇ ਕਿ ਕਾਂਗਰਸ ਪਾਰਟੀ ਵੀ ਓਨੀ ਹੀ ਹਰ ਧਰਮ ਪ੍ਰਤੀ ਸਤਿਕਾਰ ਰੱਖਦੀ ਹੈ, ਤਾਂ ਲੋਕਾਂ ਤੱਕ ਗੱਲ ਪਹੁੰਚਦੀ ਨਹੀਂ। ਕਿਉਂਕਿ ਅੱਜ ਕੱਲ੍ਹ ਇਹ ਆਮ ਗੱਲ ਹੈ ਕਿ ਜਿਹੜੀ ਟੌਪ ਇਸ ਟਾਈਮ ਮੌਜੂਦਾ ਸੈਂਟਰ ਦੀ ਸਰਕਾਰ ਹੈ, ਉਹਨੇ ਜ਼ਿਆਦਾਤਰ ਜਿਹੜੇ ਵੱਡੇ ਘਰਾਣਿਆਂ ਦੇ ਚੈਨਲ ਨੇ ਉਹਨਾਂ ਤੇ ਕਾਬਜ਼ ਹੋ ਕੇ ਸਾਡੀ ਗੱਲ ਨੂੰ ਪਹੁੰਚਣ ਨਹੀਂ ਦਿੰਦੀ। ਪਰ ਅਸੀਂ ਧੰਨਵਾਦੀ ਹਾਂ ਤੁਹਾਡੇ ਕਿ ਆਪ ਲੋਕ ਸਾਡੀ ਗੱਲ ਨੂੰ ਉੱਥੋਂ ਤੱਕ ਪਹੁੰਚਾਉਣ ਵਾਸਤੇ ਜਰੀਆ ਬਣ ਕੇ ਸਾਡਾ ਸਾਥ ਤੇ ਸਹਿਯੋਗ ਦਿੰਦੇ ਹੋ। ਅਸੀਂ ਧਰਮ ਨਿਰਪੇਖਤਾ ਦਾ ਹੱਕ ਰੱਖਦੇ ਹਾਂ, ਅਸੀਂ ਸਰਬ ਧਰਮ ਨਾਲ ਸਹਿਮਤ ਹੁੰਦੇ ਹਾਂ, ਅਸੀਂ ਸਾਰੇ ਸਮਾਗਮ ਮਨਾਉਂਦੇ ਹਾਂ, ਪਰ ਮੌਕੇ ਦੇ ਹਾਲਾਤਾਂ ਨੇ ਇਸ ਗੱਲ ਨੂੰ ਸਾਨੂੰ ਲੋਕਾਂ 'ਚ ਲਿਆਉਣ ਵਾਸਤੇ, ਉਜਾਗਰ ਕਰਨ ਵਾਸਤੇ ਕੀਤਾ ਕਿ ਸਾਨੂੰ ਇਹ ਵੀ ਦੱਸ ਦੇਣਾ ਚਾਹੀਦਾ, ਲੋਕਾਂ ਤੱਕ ਗੱਲ ਪਹੁੰਚਾਉਣੀ ਚਾਹੀਦੀ ਹੈ ਕਿ ਰਾਮ ਪ੍ਰਭੂ, ਰਾਮ ਲੱਲਾ ਜੀ। ਇੱਕ ਮੈਂ ਤੁਹਾਨੂੰ ਹੋਰ ਦੱਸ ਦੇਣਾ ਕਿ ਸੀਤਾ ਮਾਤਾ ਸੀ, ਸੀਤਾ ਮਾਤਾ ਜਦੋਂ ਉਹਨਾਂ ਦਾ ਸਵੰਬਰ ਹੋਇਆ, ਆਉਂਦੇ ਸਾਰ ਉਹਨਾਂ ਨੂੰ ਜਾਣਾ ਪਿਆ।
ਵਨਵਾਸ 'ਚ ਵਨਵਾਸ ਕੱਟ ਕੇ ਆਏ ਸੀਤਾ ਮਾਤਾ, ਤਾਂ ਆਉਂਦੇ ਸਾਰ ਉਸ ਸਮੇਂ ਦੇ ਇੱਕ ਜਾਤੀ ਦੇ ਕਿਸੇ ਸਾਥੀ ਨੇ ਜਾਂ ਉਸ ਸਮੇਂ ਦੀ ਪ੍ਰਜਾ 'ਚੋਂ ਕਿਸੇ ਬੰਦੇ ਨੇ ਕੋਈ ਗੱਲ ਕਹਿਤੀ, ਉਹਨਾਂ ਨੂੰ ਫੇਰ ਜਾ ਕੇ ਬਨਵਾਸ 'ਚ ਜਾਣਾ ਪਿਆ। ਤੀਜੀ ਵਾਰ ਜਦੋਂ ਮਾਤਾ ਸੀਤਾ ਵਾਪਸ ਆਏ ਤਾਂ ਉਦੋਂ ਉਹਨਾਂ ਦੇ ਬੱਚਿਆਂ ਨੇ ਉਹਨਾਂ ਨੂੰ ਕਿਹਾ ਵੀ ਆਪਾਂ ਸਿੰਘਾਸਨ ਲੈ ਲਈਏ ਤੇ ਹੁਣ ਮਾਤਾ ਮੇਰੀ ਆ ਗਈ ਵਿਰਾਜ। ਉਹ ਕਹਿੰਦੇ ਮੈਂ ਇੰਨੀ ਤਪ ਚੁੱਕੀ ਕਿ ਹੁਣ ਮੈਂ ਸਿੰਘਾਸਨ ਨਹੀਂ ਲੈਣਾ, ਮੈਂ ਧਰਤੀ ਮਾਤਾ ਸਮਾਣਾ। ਫਿਰ ਉਦੋਂ ਬਾਅਦ ਸੀਤਾ ਮਾਤਾ ਧਰਤੀ ਮਾਤਾ 'ਚ ਸਮਾ ਗਈ। ਤਾਂ ਕਹਿਣ ਦਾ ਮਕਸਦ ਕੀ ਹੈ, ਸਮਾਜ ਇੰਨਾ ਤਪ ਚੁੱਕਿਆ ਧਾਰਮਿਕ ਰਾਜਨੀਤੀ ਤੋਂ ਕਿ ਕੋਲੇ ਰੱਖਣੀ ਪਈ ਵੀ ਕਾਂਗਰਸ ਪਾਰਟੀ ਉਨਾ ਹੀ ਸਤਿਕਾਰ ਕਰਦੀ ਹੈ ਹਰ ਧਰਮ ਦਾ, ਤੇ ਅਸੀਂ ਵੀ ਇਸ ਸਮਾਗਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਵਾਂਗੇ।
ਪ੍ਰਧਾਨ ਜੀ, ਬਠਿੰਡੇ ਤੋਂ ਜਾਓਗੇ ਤੁਸੀਂ ਆ ਜਿਹੜੇ ਜਨਵਰੀ ਦੇ ਵਿੱਚ ਪ੍ਰੋਗਰਾਮ ਹੋ ਰਿਹਾ?
ਅਸੀਂ ਬਠਿੰਡੇ ਜਾਣ ਤੋਂ ਪਹਿਲਾਂ ਅਸੀਂ ਇੱਕ ਰਮਾਇਣ ਜੀ ਦਾ ਪਾਠ ਰੱਖਾਂਗੇ, ਰਮਾਇਣ ਜੀ ਦੇ ਪਾਠ ਦੇ ਭੋਗ ਪਾਵਾਂਗੇ। ਰਮਾਇਣ ਜੀ ਦੇ ਪਾਠ ਦੇ ਭੋਗ ਪਾਉਣ ਤੇ ਜਿੰਨੀ ਵੀ ਭੇਟਾ ਕੋਈ ਚੜ੍ਹਦੀ ਹੈ ਉਸ ਨੂੰ ਇਹ ਸਮਾਗਮ ਚ ਲਾਵਾਂਗੇ। ਕਾਂਗਰਸ ਪਾਰਟੀ ਕੰਨੀਓ ਵੀ ਜਿੰਨਾ ਸਾਡੇ ਤੋਂ ਯੋਗਦਾਨ ਹੋਇਆ ਅਸੀਂ ਬੱਸਾਂ ਕਰਨ ਵਾਸਤੇ ਯੋਗਦਾਨ ਪਾਵਾਂਗੇ। ਔਰ ਜੇ ਸਨਾਤਨ ਧਰਮ ਮਹਾਵੀਰ ਦਲ, ਜਿਹਦੀ ਮੇਰੇ ਕੋਲ ਮੁੱਖ ਸੇਵਾ ਹੈ, ਮੈਂ ਉਹਦੇ ਵਿੱਚੋਂ ਵੀ ਇਹ ਸਮਾਗਮ 'ਚ ਸਮਾਜਨ 'ਚ ਲੋਕ ਬੱਸਾਂ 'ਚ ਜਾਣਾ ਚਾਹੁਣਗੇ ਤਾਂ ਅਸੀਂ ਪੂਰੇ ਪ੍ਰਬੰਧ ਕਰਾਵਾਂਗੇ।
ਜੇਕਰ ਭਾਈ ਯਾਤਰਾ ਦੀ ਗੱਲ ਕਰੀਏ, ਪਿਛਲੇ ਦਿਨ ਇੱਕ ਯਾਤਰਾ ਸ਼ੁਰੂ ਕੀਤੀ ਜਾਂਦੀ ਹੈ, ਮੁੱਖ ਮੰਤਰੀ ਸਾਹਿਬ ਦੀਆਂ ਫੋਟੋਆਂ ਜਿਹੜੀਆਂ ਉਜਾਗਰ ਕੀਤੀਆਂ ਜਾਂਦੀਆਂ ਨੇ, ਪਰਮਾਤਮਾ ਦੀ ਫੋਟੋ ਹੋਣੀ ਚਾਹੀਦੀ ਜਾਂ ਮੁੱਖ ਮੰਤਰੀ ਸਾਹਿਬ ਦੀ?
ਦੇਖੋ, ਇਹ ਗੱਲ ਪਹਿਲਾਂ ਵੀ ਚਰਚਾ 'ਚ ਆ ਗਈ। ਉਹਨਾਂ ਦਾ ਕੰਮ ਇਸ ਟਾਈਮ ਜਿਹੜੀ ਮੌਜੂਦਾ ਸਰਕਾਰ ਹੈ, ਉਹਨਾਂ ਦਾ ਕੰਮ ਪੰਜਾਬ ਦੇ ਲੋਕਾਂ ਦਾ ਪੈਸਾ ਵਿਅਰਥ ਕਰਨਾ ਹੈ। 38 39 ਦਿਨਾਂ ਤੋਂ ਅੱਜ ਸੂਬੇ 'ਚ ਮੁਲਾਜ਼ਮਾਂ ਦੀ ਹੜਤਾਲ ਚੱਲੀ ਜਾਂਦੀ ਹੈ, ਕੋਈ ਬੰਦਾ ਕੋਈ ਵਾਹੀ ਥਾਈ ਨਹੀਂ ਲੈ ਰਿਹਾ, ਪੂਰਾ ਸੂਬਾ ਤਰਾਹੀ ਤਰਾਹੀ ਕਰੀ ਜਾਂਦਾ ਹੈ। ਉਹ 43 ਸੇਵਾਵਾਂ ਦੇਈ ਜਾਂਦੇ ਹੈ, ਸੇਵਾ ਲਾਗੂ ਹੋਊ ਤਾਂ ਕਿਸੇ ਨੂੰ ਫਾਇਦਾ ਹੋਊਗਾ। ਇਸ ਕਰਕੇ ਮੌਜੂਦਾ ਸਰਕਾਰ ਤਾਂ ਪੋਸਟਰਾਂ ਦੀ ਸਰਕਾਰ ਹੈ, ਉਹਦੇ ਕੋਲੇ।